ਜਿਹੜਾ ਆਸ਼ਕ ਮਿਰਜ਼ਾ ਬਣਦਾ ਸੀ, ਜਿਹੜਾ ਸਹੇਲੀ ਨੂੰ ਕਹਿੰਦਾ ਸੀ ਮੈਂ ਤੇਰੇ ਲਈ ਤਾਰੇ ਤੋੜ ਲਿਆਊਂ, ਮੈਂ ਤੇਰੇ ਲਈ ਇਹ ਕਰ ਦੂੰ, ਮੈਂ ਤੇਰੇ ਲਈ ਉਹ ਕਰ ਦੂੰ, ਤੇ ਜਦੋਂ ਉਹਦੀ ਆਪਦੀ ਸਹੇਲੀ ਨਾਲੋਂ ਯਾਰੀ ਟੁੱਟੀ ਤਾਂ ਫਿਰ ਸਹੇਲੀ ਨੇ ਪੂਛਾਂ ਚੁਕਾਤੀਆਂ। ਹੁਣ ਪਤੰਦਰ ਆਪਦੀ ਜਾਨ ਬਚਾਉਣ ਲਈ ਬਠਿੰਡਾ ਵੀ ਛੱਡ ਗਿਆ, ਚੰਡੀਗੜ੍ਹ ਵੀ ਛੱਡ ਗਿਆ, ਹੁਣ ਕਿਤੇ ਹੋਰ ਜਾ ਕੇ ਲੁਕਿਆ ਬੈਠਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਉਹਦੀਆਂ ਪਤੰਦਰ ਦੀਆਂ ਪੂਛਾਂ ਉਹਦੀ ਸਹੇਲੀ ਚੁਕਾਈ ਬੈਠੀ ਆ। ਆਜੋ ਕਰਦੇ ਆਂ ਕਹਾਣੀ ਦੀ ਸ਼ੁਰੂਆਤ। ਬਾਈ ਬਠਿੰਡੇ ਰਹਿੰਦਾ ਹੁੰਦਾ ਤੇ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਹੁੰਦਾ। ਬਾਈ ਦਾ ਵਿਆਹ ਹੋਇਆ ਹੁੰਦਾ, ਜਿਹੜੀ ਘਰ ਵਾਲੀ ਹੁੰਦੀ ਆ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ ਤੇ ਬਾਈ ਦਾ ਇੱਕੋ ਇੱਕ ਪੁੱਤ ਹੁੰਦਾ। ਚਲੋ ਜੀ, ਪ੍ਰਾਪਰਟੀ ਡੀਲਰ ਦਾ ਕੰਮ ਕਰਦਿਆਂ ਕਰਦਿਆਂ ਹੌਲੀ ਹੌਲੀ ਸੌਦੇ ਵੱਧ ਹੁੰਦੇ ਗਏ, ਕਮਾਈ ਹੁੰਦੀ ਗਈ, ਬਾਈ ਹੌਲੀ ਹੌਲੀ ਅਮੀਰ ਹੁੰਦਾ ਗਿਆ। ਉਸ ਤੋਂ ਬਾਅਦ ਕਹਿੰਦਾ ਵੀ ਮਹਾਰਾਜ ਨੇ ਕੰਮ ਮੇਰਾ ਇੰਨਾ ਕੁ ਚਲਾਤਾ ਕਿ ਮੈਨੂੰ ਆਫਿਸ ਦੇ ਵਿੱਚ ਇੱਕ ਕੁੜੀ ਰੱਖਣੀ ਪੈ ਗਈ ਰਿਸੈਪਸ਼ਨ ਤੇ, ਜਿਹੜੀ ਕਿ ਫੋਨ ਅਟੈਂਡ ਕਰਦੀ ਸੀ ਜਾਂ ਲੋਕੀ ਆਫਿਸ ਦੇ ਵਿੱਚ ਆਉਂਦੇ ਸੀਗੇ ਵੀ ਅਸੀਂ ਕੋਠੀ ਵੇਚਣੀ ਹੈ ਜਾਂ ਪਲਾਟ ਵੇਚਣਾ ਜਾਂ ਪਲਾਟ ਲੈਣਾ ਜਾਂ ਕੋਈ ਜ਼ਮੀਨ ਵੇਚਣ ਲੈਣ ਵਾਲਾ ਆ ਗਿਆ, ਹਨਾ। ਤਾਂ ਉਹ ਕੁੜੀ ਪਹਿਲਾਂ ਉਹਨਾਂ ਨੂੰ ਟਾਈਮਿੰਗ ਦਿਆ ਕਰੇ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮਿਲਿਆ ਕਰਾਂ। ਵੀ ਜਾਣੀ ਕਿ ਆਪਦਾ ਸਟੈਂਡਰਡ ਵੀ ਮੈਂ ਇੰਨਾ ਕੁ ਹਾਈ ਕਰ ਲਿਆ ਕਿ ਪਹਿਲਾਂ ਕੁੜੀ ਡੀਲ ਕਰਿਆ ਕਰੇ, ਉਸ ਤੋਂ ਬਾਅਦ ਉਹ ਕਸਟਮਰ ਮੈਨੂੰ ਮਿਲਿਆ ਕਰੇ। ਕਹਿੰਦਾ ਜਿਹੜੀ ਮੈਂ ਰਿਸੈਪਸ਼ਨ ਤੇ ਰੱਖੀ ਸੀ, ਉਹ ਵੀ ਕੁੜੀ ਬਹੁਤ ਸੋਹਣੀ ਸੁਨੱਖੀ ਸੀ। ਕਹਿੰਦਾ ਉਹ ਕੁਵਾਰੀ ਸੀ ਤੇ ਹੈ ਉਹ ਵੀ ਬਠਿੰਡੇ ਦੀ ਸੀਗੀ। ਚਲੋ ਜੀ, ਕਹਿੰਦਾ ਵੀ ਉਹਦੀ ਮੇਰੇ ਨਾਲ ਗਾਟੀ ਪੈ ਗਈ। ਹੁਣ ਕਹਿੰਦਾ ਜਦੋਂ ਗਾਟੀ ਪੈ ਗਈ ਤੇ ਮੈਂ ਹੁਣ ਤੜਕੇ ਘਰੋਂ ਬਾਊ ਜੀ ਬਣ ਕੇ ਗੱਡੀ ਚੱਕਿਆ ਕਰਾਂ ਤੇ ਆਫਿਸ ਆ ਜਾਇਆ ਕਰਾਂ, ਆਫਿਸ ਉਹ ਬੈਠੀ ਹੋਇਆ ਕਰੇ, ਆਉਂਦਿਆਂ ਕੌਫੀ ਕੂਫੀ ਬਣਾ ਕੇ ਪੀ ਲਿਆ ਕਰਨੀ। ਚਲੋ ਜੀ, ਗਾਹਕ ਗੂਕ ਆਇਆ ਕਰਨੇ, ਉਹਨਾਂ ਨੂੰ ਸੌਦੇ ਸੌਦੇ ਵਿਖਾ ਲਿਆ ਕਰਨੇ, ਕੋਈ ਸੌਦਾ ਹੋ ਜਾਇਆ ਕਰਨਾ, ਕੋਈ ਨਾ ਹੋਇਆ ਕਰਨਾ, ਤੇ ਸ਼ਾਮ ਨੂੰ ਅਸੀਂ ਘੁੰਮਣ ਫਿਰਨ ਲੰਘ ਜਾਇਆ ਕਰਨਾ। ਕਹਿੰਦਾ ਵੀ ਮੇਰੇ ਕੋਲ ਇੰਨਾ ਕੁ ਪੈਸਾ ਹੋ ਗਿਆ ਸੀਗਾ ਵੀ ਮੇਰੀ ਸੋਚ ਤੋਂ ਵੀ ਉੱਪਰ। ਵਧੀਆ ਮੈਂ ਇੱਕ ਦੋ ਵੱਡੀਆਂ ਗੱਡੀਆਂ ਲੈ ਲਈਆਂ, ਚੰਗੀ ਮੈਂ ਬਠਿੰਡੇ ਸ਼ਹਿਰ 'ਚ ਕੋਠੀ ਪਾ ਲਈ, ਚੰਗੀ ਪ੍ਰਾਪਰਟੀ ਬਣਾ ਲਈ। ਵੀ ਕਹਿੰਦਾ ਵੀ ਮੈਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਪੈਸਾ ਆ ਕਿੱਧਰੋਂ ਰਿਹਾ। ਕਹਿੰਦਾ ਵੀ ਹੁਣ ਜਦੋਂ ਉਹ ਸਹੇਲੀ ਬਣ ਗਈ ਰਿਸੈਪਸ਼ਨ ਵਾਲੀ ਕੁੜੀ ਜਿਹੜੀ ਆਫਿਸ ਦੇ ਵਿੱਚ ਰੱਖੀ ਸੀਗੀ, ਕਹਿੰਦਾ ਬਾਈ ਮੁੜ ਕੇ ਹੌਲੀ ਹੌਲੀ ਮੈਂ ਘਰੇ ਝੂਠ ਮਾਰਨੇ ਸ਼ੁਰੂ ਕਰਤੇ ਆਪਦੀ ਘਰ ਵਾਲੀ ਨੂੰ ਵੀ ਅੱਜ ਮੈਂ ਚੰਡੀਗੜ੍ਹ ਦੀ ਪਾਰਟੀ ਨੂੰ ਦਿੱਲੀ ਸੌਦਾ ਵਿਖਾਉਣ ਚੱਲਿਆ, ਅੱਜ ਮੈਂ ਲੁਧਿਆਣੇ ਦੀ ਪਾਰਟੀ ਨੂੰ ਫਲਾਣੀ ਥਾਂ ਸੌਦਾ ਵਿਖਾਉਣ ਚੱਲਿਆ। ਵੀ ਜਾਣੀ ਕਿ ਮੈਂ ਕਿਆ ਕਰਨਾ, ਮੈਂ ਦੂਰ ਚੱਲਿਆ। ਤੇ ਮੈਂ ਹੋਇਆ ਕਿੱਥੇ ਕਰਨਾ, ਮੈਂ ਬਠਿੰਡੇ ਦੇ ਕਿਸੇ ਚੰਗੇ ਹੋਟਲ ਦੇ ਵਿੱਚ ਉਹਨੂੰ ਲੈ ਕੇ ਤੇ ਇੰਜੋਏ ਕਰਦੇ ਹੋਣਾ। ਕਦੇ ਅਸੀਂ ਰਾਤ ਨੂੰ ਡਿਨਰ ਕਰਨ ਵੀ ਚੰਡੀਗੜ੍ਹ ਲੰਘ ਜਾਇਆ ਕਰਨਾ। ਕਹਿੰਦਾ ਵੀ ਹੁਣ ਮੇਰੀ ਘਰ ਵਾਲੀ ਨੂੰ ਮਾੜਾ ਮਾੜਾ ਸ਼ੱਕ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮੇਰੇ ਕਹਿੰਦਾ ਤੌਰ ਤਰੀਕੇ ਬਦਲ ਗਏ ਸੀ, ਮੇਰੇ ਲੱਛਣ ਬਦਲ ਗਏ ਸੀਗੇ। ਕਹਿੰਦਾ ਮੇਰੀ ਘਰ ਵਾਲੀ ਨੂੰ ਸ਼ੱਕ ਹੋ ਗਿਆ ਵੀ ਇਹਦੀ ਕਿਸੇ ਨਾਲ ਗੱਲਬਾਤ ਹੈਗੀ ਆ ਤੇ ਹੈ ਪਤਾ ਨਹੀਂ ਕਿਹਦੇ ਨਾਲ, ਰੱਬ ਜਾਣਦਾ। ਕਹਿੰਦਾ ਮੇਰੀ ਘਰ ਵਾਲੀ ਨੂੰ ਪੂਰਾ ਸ਼ੱਕ ਹੋ ਗਿਆ ਮੇਰੇ ਤੇ। ਕਹਿੰਦਾ ਚਲੋ ਜੀ, ਇੱਕ ਦਿਨ ਮੈਂ ਨਹਾਉਣ ਗਿਆ ਸੀ, ਉਹਦੇ WhatsApp ਤੇ ਮੈਸੇਜ ਆ ਗਏ ਤੇ ਅੱਗੋਂ ਕਹਿੰਦਾ ਮੇਰੀ ਘਰ ਵਾਲੀ ਉਹਦੇ ਨਾਲ ਚੈਟ ਕਰਨ ਲੱਗ ਗਈ। ਉਹਨੂੰ ਲੱਗਿਆ ਵੀ ਕਿਤੇ ਮੈਂ ਚੈਟ ਕਰੀ ਜਾਂਦਾ, ਤੇ ਕਹਿੰਦਾ ਚਲੋ ਜੀ ਉਹ ਮੇਰੀ ਚੈਟ ਫੜੀ ਗਈ। ਉਸ ਤੋਂ ਬਾਅਦ ਕਹਿੰਦਾ ਵੀ ਮੇਰੀ ਘਰ ਵਾਲੀ ਨੂੰ ਪੱਕਾ ਯਕੀਨ ਹੀ ਹੋ ਗਿਆ ਵੀ ਇਹਦੀ ਗੱਲ ਹੈਗੀ ਆ, ਪਰ ਉਹ ਲੱਭਣਾ ਚਾਹੁੰਦੀ ਸੀ ਵੀ ਹੈ ਕਿਹਦੇ ਨਾਲ, ਵੀ ਮੈਨੂੰ ਰੰਗੇ ਹੱਥੀਂ ਫੜਨਾ ਚਾਹੁੰਦੀ ਸੀ, ਕਿਉਂਕਿ ਕਹਿੰਦਾ ਉਹ ਨੰਬਰ ਤੇ ਉਹਨੂੰ ਕੁਝ ਪਤਾ ਨਹੀਂ ਲੱਗਿਆ ਵੀ ਇਹ ਕਿਹੜੀ ਕੁੜੀ ਆ, ਕਿੱਥੋਂ ਦੀ ਆ, ਕਿਵੇਂ ਆ। ਬਸ ਉਹਨੂੰ ਕਹਿੰਦਾ ਇਕੱਲਾ ਪਤਾ ਲੱਗ ਗਿਆ ਵੀ ਆਹ ਨੰਬਰ ਆ। ਕਹਿੰਦਾ ਮੈਂ ਉਹ ਨੰਬਰ ਨਾਲ ਦੀ ਨਾਲ ਚੇਂਜ ਕਰਤਾ, ਮੈਂ ਉਹ ਨੰਬਰ ਨਾਲ ਦੀ ਨਾਲ ਬੰਦ ਕਰਾਤਾ ਅੱਧੇ ਪੌਣੇ ਘੰਟੇ ਬਾਅਦ ਹੀ। ਕਹਿੰਦਾ ਵੀ ਜਦੋਂ ਹੁਣ ਮੇਰੀ ਘਰ ਵਾਲੀ ਨੇ ਸਾਰਾ ਕੁਝ ਫੜ ਲਿਆ, ਕਹਿੰਦਾ ਉਸ ਤੋਂ ਬਾਅਦ ਮੇਰੀ ਘਰ ਵਾਲੀ ਨੇ ਮੇਰੀ ਇਨਕੁਆਰੀ ਪੂਰੀ CBI ਤਰ੍ਹਾਂ ਕਰਨੀ ਸ਼ੁਰੂ ਕਰਤੀ। ਕਹਿੰਦਾ ਜਦੋਂ ਮੈਂ ਘਰੇ ਆਇਆ ਕਰਨਾ, ਮੇਰਾ ਫੋਨ ਚੈੱਕ ਕਰਿਆ ਕਰਨਾ, ਜੇ ਮੈਂ ਬਾਹਰ ਜਾਇਆ ਕਰਨਾ ਤਾਂ ਵੀ ਵੀਡੀਓ ਕਾਲ ਕਰਕੇ ਪੁੱਛਿਆ ਕਰਨਾ ਤੂੰ ਕਿੱਥੇ ਆ, ਕਿਵੇਂ ਆ। ਕਹਿੰਦਾ ਹੁਣ ਮੈਂ ਵੀ ਡੀਲਰ ਬੰਦਾ ਸੀ, ਮੈਂ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦਾ ਸੀ ਭਰਾਵਾ। ਕਹਿੰਦਾ ਚਲੋ ਜੀ ਮੇਰੀ ਘਰ ਵਾਲੀ ਦਾ ਇੱਕ ਭਰਾ ਬਣਿਆ ਹੋਇਆ ਸੀਗਾ ਸਾਡੇ ਮੁਹੱਲੇ ਦੇ ਵਿੱਚੋਂ ਹੀ। ਕਹਿੰਦਾ ਹੌਲੀ ਹੌਲੀ ਮੇਰੀ ਘਰ ਵਾਲੀ ਨੇ ਕੀ ਕੀਤਾ ਵੀ ਜਿਹੜਾ ਉਹਦਾ ਭਰਾ ਬਣਿਆ ਸੀ ਉਹਨੂੰ ਮੇਰੇ ਪਿੱਛੇ ਲਾਤਾ ਵੀ ਤੂੰ ਉਹਦਾ ਪਿੱਛਾ ਕਰਨਾ ਵੀ ਕੋਈ ਚੱਕਰ ਨਹੀਂ, ਤੇਰਾ ਕਿੰਨਾ ਮਰਜ਼ੀ ਤੇਲ ਫੂਕਿਆ ਜਾਵੇ, ਜਿੰਨਾ ਮਰਜ਼ੀ ਤੇਰਾ ਟਾਈਮ ਵੇਸਟ ਹੋਵੇ, ਤੈਨੂੰ ਪੈਸੇ ਮੈਂ ਦੇਵਾਂਗੀ। ਕਹਿੰਦਾ ਚਲੋ ਜੀ ਮਾੜੀ ਕਿਸਮਤ ਨੂੰ ਕੀ ਹੋਇਆ ਵੀ ਮੈਂ ਆਪਦੀ ਸਹੇਲੀ ਨੂੰ ਲੈ ਕੇ ਭੁੱਚੋਂ ਆਊਟਲੈਟ ਦੇ ਵਿੱਚ ਚਲਾ ਜਾਂਦਾ, ਉੱਥੇ ਮੈਂ ਬਰਗਰ ਬੁਰਗਰ ਖਾਣ ਬਹਿ ਜਾਂਦਾ। ਤੇ ਕਹਿੰਦਾ ਹੁਣ ਉਹ ਮੇਰੇ ਪਿੱਛੇ ਲੱਗਿਆ ਹੋਇਆ ਸੀਗਾ, ਉਹਨੇ ਮੇਰੀ ਘਰ ਨੂੰ ਫੋਨ ਕਰਤਾ ਵੀ ਆਊਟਲੈਟ ਦੇ ਵਿੱਚ ਆਪਦੀ ਸਹੇਲੀ ਨਾਲ ਬੈਠਾ ਹੋਇਆ ਵੀ ਆ ਜਾ ਭੈਣੇ। ਕਹਿੰਦਾ ਚਲੋ ਜੀ ਮੇਰੀ ਘਰ ਵਾਲੀ ਨੇ ਗੁਆਂਢੀ ਦੇ ਮੁੰਡੇ ਨੂੰ ਆਵਾਜ਼ ਮਾਰੀ, ਉਹ ਘਰੇ ਸੀਗਾ, ਉਹਨਾਂ ਕੋਲੇ ਸਕਾਰਪੀਓ ਗੱਡੀ ਸੀ ਤੇ ਕਹਿੰਦੀ ਵੀ ਵੀਰੇ ਭੁੱਚੋਂ ਜਾਣਾ ਤੇ ਐਮਰਜੈਂਸੀ ਜਾਣਾ ਵੀ ਜਲਦੀ ਚੱਲੋ। ਕਹਿੰਦਾ 15-20 ਮਿੰਟਾਂ ਬਾਅਦ ਮੇਰੀ ਘਰ ਵਾਲੀ ਆਊਟਲੈਟ ਦੇ ਵਿੱਚ ਆ ਵੱਜੀ ਭੁੱਚੋਂ। ਕਹਿੰਦਾ ਭਰਾਵਾ ਮੈਨੂੰ ਰੰਗੇ ਹੱਥੀਂ ਫੜ ਲਿਆ। ਕਹਿੰਦਾ ਅਸੀਂ ਇੱਕੋ ਗਲਾਸ ਦੇ ਵਿੱਚ ਦੋ ਪਾਈਪਾਂ ਪਾਈ ਬੈਠੇ ਸੀਗੇ ਤੇ ਬਰਗਰ ਖਾਈ ਜਾਈਏ ਉੱਥੇ ਬੈਠੇ। ਕਹਿੰਦਾ ਹੁਣ ਮੇਰੀ ਘਰ ਵਾਲੀ ਸੀ ਉਹ ਪੜ੍ਹੀ ਲਿਖੀ ਸੀਗੀ, ਰੱਬ ਨੂੰ ਮੰਨਣ ਵਾਲੀ ਸੀ। ਕਹਿੰਦਾ ਉਹ ਸਿੱਧਾ ਗਈ, ਕਹਿੰਦਾ ਭਰਾਵਾ ਮੇਰੇ ਤਾਂ ਹੱਥ ਕੰਬੀ ਜਾਣ ਬਰਗਰ ਖਾਂਦੇ ਦੇ ਉੱਥੇ। ਕਹਿੰਦੀ ਉਹ ਕਹਿੰਦੀ ਵੀ ਇੱਥੇ ਮੈਂ ਹੁਣ ਕੋਈ ਰੌਲਾ ਨਹੀਂ ਪਾਉਣਾ, ਵੀ ਚੁੱਪ ਕਰਕੇ ਗੱਡੀ ਲੈ ਕੇ ਘਰੇ ਆ ਜਾ, ਵੀ 20 ਮਿੰਟਾਂ ਦੇ ਵਿੱਚ ਵਿੱਚ ਘਰੇ ਆ ਜੀਂ, ਨਹੀਂ ਤੇ ਉਸ ਤੋਂ ਬਾਅਦ ਬਣਦਾ ਦੇਖੀਂ ਕੀ। ਕਹਿੰਦਾ ਬਾਈ ਮੈਂ ਚੁੱਪ ਕਰਕੇ ਗੱਡੀ ਲੈ ਕੇ ਘਰੇ ਆ ਗਿਆ ਤੇ ਮੈਂ ਸਹੇਲੀ ਨੂੰ ਉੱਥੇ ਛੱਡ ਆਇਆ। ਮੈਂ ਕਿਹਾ ਵੀ ਤੂੰ ਆਟੋ ਆਟੋ ਤੇ ਚੜ੍ਹ ਕੇ ਆ ਜੀਂ ਪਲੀਜ਼। ਕਹਿੰਦਾ ਫਿਰ ਮੈਂ ਘਰੇ ਆਇਆ, ਘਰੇ ਆ ਕੇ ਮੈਂ ਮਾਫੀ ਮੂਫੀ ਮੰਗੀ, ਹੱਥ ਹੁੱਥ ਜੋੜੇ। ਕਹਿੰਦਾ ਚਲੋ ਜੀ ਮੇਰੀ ਘਰ ਵਾਲੀ ਸਿਆਣੀ ਸੀ, ਉਹ ਕਹਿੰਦੀ ਵੀ ਚਲੋ ਠੀਕ ਆ ਵੀ ਆਪਾਂ ਬਾਲ ਬੱਚੇ ਵਾਲੇ ਆ, ਤੈਨੂੰ ਇਹ ਕੰਮ ਸੋਭਾ ਨਹੀਂ ਦਿੰਦੇ, ਮਹਾਰਾਜ ਨੇ ਆਪਣਾ ਇੰਨਾ ਕੰਮ ਚੜਾਇਆ ਹਨਾ, ਵੀ ਤੂੰ ਇਹ ਕਿਹੜੇ ਚੱਕਰਾਂ 'ਚ ਪਿਆ ਫਿਰਦਾ, ਵੀ ਇਹਨਾਂ ਕੰਮਾਂ 'ਚ ਤਾਂ ਵੱਡੇ ਵੱਡੇ ਉੱਜੜ ਗਏ। ਕਹਿੰਦਾ ਚਲੋ ਜੀ ਮੈਂ ਘਰ ਵਾਲੀ ਦੇ ਸਿਰ ਤੇ ਹੱਥ ਰੱਖ ਕੇ ਝੂਠੀਆਂ ਸਹੁੰਆਂ ਸੂਆਂ ਖਾ ਗਿਆ, ਵਾਅਦੇ ਵੂਦੇ ਕਰ ਲਏ ਵੀ ਗਲਤੀ ਹੋ ਗਈ, ਗਲਤੀ ਹੋ ਗਈ। ਕਹਿੰਦਾ ਵੀ ਹੁਣ ਤੁਹਾਨੂੰ ਪਤਾ ਵੀ ਜਿਹਨੂੰ ਇਹੋ ਜਿਹੀ ਲੱਚ ਪਈ ਉਹ ਕਿੱਥੇ ਹਟਦਾ ਹੁੰਦਾ, ਜਿਹਨੂੰ ਬਾਹਰ ਮੂੰਹ ਮਾਰਨ ਦੀ ਆਦਤ ਪੈ ਜੇ। ਕਹਿੰਦਾ ਭਰਾਵਾ ਮੈਂ ਉਸ ਕੁੜੀ ਪਿੱਛੇ ਇੰਨਾ ਕੁ ਕਮਲਾ ਹੋ ਗਿਆ ਵੀ ਗੱਲਾਂ ਹੀ ਛੱਡ ਦੇ। ਕਹਿੰਦਾ ਹੁਣ ਉਧਰ ਮੇਰੀ ਸਹੇਲੀ ਨੂੰ ਪਤਾ ਲੱਗ ਗਿਆ ਵੀ ਇਹਦੀ ਘਰ ਵਾਲੀ ਮੈਨੂੰ ਰੰਗੇ ਹੱਥੀਂ ਫੜ ਲਿਆ, ਵੀ ਕਿਤੇ ਪਿੱਛੇ ਨਾ ਹਟ ਜੇ। ਕਹਿੰਦਾ ਭਰਾਵਾ 2-4 ਦਿਨਾਂ ਬਾਅਦ ਉਹ ਪਤਾ ਨਹੀਂ ਕਿਹੜੇ ਧਾਗੇ ਧੁੱਗੇ ਜਿਹੇ ਲਿਆ ਕੇ ਤੇ ਮੇਰੀਆਂ ਉਹਨੇ ਗੁੱਟ ਤੇ ਬੰਨ੍ਹ ਤੇ। ਮੈਂ ਕਿਹਾ ਵੀ ਇਹ ਕਾਹਦੇ ਧਾਗੇ ਆ? ਕਹਿੰਦੀ ਵੀ ਇਹ ਧਾਗੇ ਆਪਣੇ ਪਿਆਰ ਦੇ ਆ, ਵੀ ਆਪਣਾ ਪਿਆਰ ਬਰਕਰਾਰ ਰਵੇ, ਆਪਣੇ ਕੰਮ ਦੇ ਵਿੱਚ ਵਾਧਾ ਹੋਵੇ, ਆਪਣੇ ਕੰਮ 'ਚ ਕੋਈ ਰੁਕਾਵਟ ਨਾ ਆਵੇ, ਵੀ ਆਪਾਂ ਨੇ ਕੋਲੇ ਹੋਰ ਪੈਸਾ ਜ਼ਿਆਦਾ ਆਵੇ। ਕਹਿੰਦਾ ਹੁਣ ਮੈਨੂੰ ਉਹ ਤੇ ਯਕੀਨ ਬਾਹਲਾ ਸੀ, ਕਹਿੰਦਾ ਮੈਂ ਤਾਂ ਰੋਟੀ ਵੀ ਉਹਨੂੰ ਪੁੱਛ ਕੇ ਖਾਂਦਾ ਸੀ ਸਹੇਲੀ ਨੂੰ ਵੀ ਮੈਨੂੰ ਤਾਂ ਕਹਿੰਦਾ ਮੈਂ ਘਰ ਦੀ ਨਿੱਕੀ ਨਿੱਕੀ ਗੱਲ ਉਹਨੂੰ ਦੱਸੀ ਹੋਈ ਸੀ, ਕਿੰਨਾ ਬੈਂਕ ਬੈਲੈਂਸ ਆ ਸਾਰਾ ਕੁਛ ਉਹਨੂੰ ਪਤਾ ਸੀ, ਕਿਹੜੇ ਅਸੀਂ ਸੌਦੇ ਕਰਾਉਂਦੇ ਸੀ, ਜਿਹੜੀਆਂ ਪੇਮੈਂਟਾਂ ਆਉਂਦੀਆਂ ਜਾਂਦੀਆਂ, ਕਹਿੰਦਾ ਸਾਰੀਆਂ ਉਹਦੇ ਹੱਥਾਂ 'ਚੋਂ ਟੱਪਦੀਆਂ ਸੀ ਬਾਈ। ਕਹਿੰਦਾ ਹੁਣ ਉਹਨੂੰ ਐ ਸੀ ਵੀ ਕਿਤੇ ਘਰ ਵਾਲੀ ਪਿੱਛੇ ਲਾ ਕੇ ਮੈਨੂੰ ਨਾ ਛੱਡ ਜੇ, ਵੀ ਮੇਰਾ ਵਧੀਆ ਕੰਮ ਬਣਿਆ। ਕਹਿੰਦਾ ਵੀ ਉਸ ਮਾਂ ਦੀ ਧੀ ਨੇ ਮੈਨੂੰ ਇਹੋ ਜਿਹਾ ਖਾਧਾ ਵੀ ਗੱਲਾਂ ਹੀ ਛੱਡ ਦੋ। ਕਹਿੰਦਾ ਵੀ ਮੈਂ ਇਹਨੂੰ ਘਰ ਵੀ ਵਧੀਆ ਪਾਤਾ, ਵਧੀਆ ਕਲੋਨੀ 'ਚ ਲੈ ਕੇ, ਗੱਡੀ ਵੀ ਲੈ ਤੀ, ਮੋਬਾਈਲ ਵੀ ਲੈ ਤੇ, ਗੋਲਡ ਵੀ ਬਣਾਤਾ।
ਕਹਿੰਦਾ ਇੱਕ ਹਿਸਾਬ ਦਾ ਮੈਂ ਉਹਨੂੰ ਆਪਦੀ ਦੂਜੀ ਘਰ ਵਾਲੀ ਸਮਝਦਾ ਸੀ ਵੀ ਇਹ ਮੇਰੀ ਦੂਜੀ ਘਰ ਵਾਲੀ ਆ। ਕਹਿੰਦਾ ਉਹਦੇ ਮੈਂ ਪਿਆਰ 'ਚ ਇੰਨਾ ਕੁ ਪਾਗਲ, ਉਹਦੇ ਪਿੱਛੇ ਇੰਨਾ ਕੁ ਅੰਨ੍ਹਾ ਹੋ ਗਿਆ ਵੀ ਮੈਂ ਆਪਦੀ ਘਰ ਵਾਲੀ ਨਫ਼ਰਤ ਕਰਨ ਲੱਗ ਗਿਆ। ਕਹਿੰਦਾ ਹਾਲਾਂਕਿ ਮੇਰੀ ਘਰ ਵਾਲੀ ਪਰੀਆਂ ਵਰਗੀ ਸੀ। ਕਹਿੰਦਾ ਤੁਹਾਨੂੰ ਪਤਾ ਵੀ ਜਦੋਂ ਬੰਦਾ ਜਨਾਨੀ ਬਾਜੀ 'ਚ ਪੈ ਜਾਏ ਫਿਰ ਕੰਮ ਬਈ ਡਾਊਨ ਪੈਣ ਲੱਗ ਜਾਂਦਾ। ਕਹਿੰਦਾ ਉਹੀ ਕੰਮ ਬਈ ਜਿਵੇਂ ਦਿਨ ਗਾਂਹ ਨੂੰ ਚੱਲੇ ਉਵੇਂ ਫਿਰ ਪੁੱਠੇ ਦਿਨ ਸ਼ੁਰੂ ਹੋ ਗਏ। ਹੌਲੀ ਹੌਲੀ ਕਹਿੰਦਾ ਮੇਰਾ ਕੰਮ ਡਾਊਨ ਹੁੰਦਾ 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 2 ਕੁ ਸਾਲਾਂ 'ਚ ਕੰਮ ਬਾਹਲਾ ਡਾਊਨ ਹੋ ਗਿਆ। ਕਹਿੰਦਾ ਫਿਰ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਵੀ ਐਂ ਕਰਕੇ ਵੀ ਹੁਣ ਮੈਂ ਨਾ ਚੰਡੀਗੜ੍ਹ ਜਾ ਕੇ ਪ੍ਰਾਪਰਟੀ ਦਾ ਕੰਮ ਸ਼ੁਰੂ ਕਰਦਾ, ਵੀ ਇੱਥੇ ਦਾ ਹੁਣ ਮੰਦਾ ਹਾਲ ਹੋ ਗਿਆ। ਤੇ ਕਹਿੰਦਾ ਇੱਕ ਮੈਨੂੰ ਐਂ ਸੀਗਾ ਵੀ ਚੱਲ ਬਠਿੰਡੇ ਤੋਂ ਨਾਲੇ ਮੈਂ ਦੂਰ ਚਲਾ ਜਾਊਂਗਾ, ਇੱਥੇ ਮੇਰੀ ਘਰ ਵਾਲੀ ਇਨਕੁਆਇਰੀ ਬੜੀ ਰੱਖਦੀ ਆ ਹਨਾ, ਵੀ ਮਿਲਣਾ ਜੁਲਣਾ ਸਹੇਲੀ ਨੂੰ ਔਖਾ ਹੋ ਜਾਂਦਾ। ਕਹਿੰਦਾ ਚਲੋ ਜੀ ਮੇਰੀ ਘਰ ਵਾਲੀ ਇੱਕੋ ਸ਼ਰਤ ਰੱਖੀ ਵੀ ਚੰਡੀਗੜ੍ਹ ਚਲਾ ਜਾ, ਪ੍ਰਾਪਰਟੀ ਦਾ ਕੰਮ ਕਰ, ਕੋਈ ਚੱਕਰ ਨਹੀਂ, ਪਰ ਜਿਹੜੀ ਕੁੜੀ ਤੂੰ ਆਫਿਸ ਦੇ ਵਿੱਚ ਰੱਖੀ ਆ ਵੀ ਇਹਨੂੰ ਨਾ ਕਿਤੇ ਚੰਡੀਗੜ੍ਹ ਲੈ ਜਾਈਂ, ਸਿੱਧੀ ਜੀ ਗੱਲ ਆ। ਕਿਉਂਕਿ ਕਹਿੰਦਾ ਜਦੋਂ ਮੈਂ ਭੁੱਚੋਂ ਫੜਿਆ ਗਿਆ ਸੀ ਉਸ ਤੋਂ ਬਾਅਦ ਉਹਨੂੰ ਆਫਿਸ ਦੇ ਵਿੱਚੋਂ ਹਟਾਤਾ ਸੀ ਮੇਰੀ ਘਰ ਵਾਲੀ ਨੇ। ਕਹਿੰਦਾ ਪਰ ਮਿਲਦੇ ਜੁਲਦੇ ਰਹਿੰਦੇ, ਕੋਈ ਬਠਿੰਡੇ ਦੀ ਤਾਂ ਹੈਗੀ ਸੀ ਕਹਿੰਦਾ ਬਾਈ ਉਹ। ਕਹਿੰਦਾ ਚਲੋ ਜੀ ਮੈਂ ਘਰ ਵਾਲੀ ਦੇ ਸਿਰ ਤੇ ਹੱਥ ਰੱਖ ਕੇ ਫਿਰ ਝੂਠੀਆਂ ਸਹੁੰਆਂ ਖਾ ਗਿਆ ਤੇ ਮੈਂ ਜਾ ਕੇ ਚੰਡੀਗੜ੍ਹ ਜਾ ਕੇ ਕੰਮ ਸਿਸਟਮ ਸੈੱਟ ਕਰ ਲਿਆ, ਉੱਥੇ ਆਫਿਸ ਲੈ ਲਿਆ, ਫਲੈਟ ਲੈ ਲਿਆ ਕਿਰਾਏ ਤੇ ਰਹਿਣ ਵਾਸਤੇ। ਤੇ ਕਹਿੰਦਾ ਮੈਂ ਸਹੇਲੀ ਦੀ ਬਠਿੰਡੇ ਲਈ ਉੱਥੇ ਲੈ ਗਿਆ। ਚਲੋ ਜੀ ਕਹਿੰਦਾ ਉੱਥੇ ਵੀ ਅਸੀਂ ਰੰਗ ਰਲੀਆਂ ਮਨਾਇਆ ਕਰਨੀਆਂ, ਮਹੀਨੇ 'ਚ ਮੈਂ 20 ਦਿਨ ਉੱਥੇ ਰਿਹਾ ਕਰਨਾ, 10 ਦਿਨ ਘਰੇ ਆਇਆ ਕਰਨਾ। ਕਹਿੰਦਾ ਉੱਥੇ ਭਰਾਵਾ ਹੁਣ ਇਹਦੀ ਇੱਕ ਸਹੇਲੀ ਬਣ ਗਈ ਜਿਹੜੀ ਕਿ ਸਾਡੇ ਕੋਲੇ ਆਉਂਦੀ ਜਾਂਦੀ ਸੀ, ਬਹਿੰਦੀ ਉੱਠਦੀ ਸੀਗੀ। ਕਹਿੰਦਾ ਪਤਾ ਨਹੀਂ ਕੀ ਬਣਿਆ ਭਰਾਵਾ, ਉਹਦੀ ਕਿਤੇ ਕਹਿੰਦਾ ਮੇਰੀ ਸਹੇਲੀ ਨਾਲ ਲੜਾਈ ਹੋ ਗਈ ਤੇ ਕਹਿੰਦਾ ਉਹਨੇ ਪਤਾ ਨਹੀਂ ਕਿੱਥੋਂ ਨੰਬਰ ਲਿਆ, ਕਿਵੇਂ ਨੰਬਰ ਲਿਆ, ਕਹਿੰਦਾ ਰੱਬ ਜਾਣਦਾ ਭਰਾਵਾ। ਕਹਿੰਦਾ ਉਹਨੇ ਸਾਰਾ ਕੁਝ ਮੇਰੀ ਘਰ ਵਾਲੀ ਨੂੰ ਫੋਨ ਕਰਕੇ ਦੱਸਤਾ ਵੀ ਤੇਰਾ ਘਰ ਵਾਲਾ ਐਸ ਫਲੈਟ 'ਚ ਰਹਿੰਦਾ ਤੇ ਆ ਇਹਨੇ ਕੁੜੀ ਰੱਖੀ ਹੋਈ ਨੇ, ਫੋਟੋਆਂ ਫੋਟੋਆਂ ਸਾਰਾ ਕੁਝ A to Z ਭੇਜਤਾ। ਕਹਿੰਦਾ ਮੇਰੀ ਘਰ ਵਾਲੀ ਰਾਤ ਨੂੰ 2 ਵਜੇ ਚੱਲੀ ਭਰਾਵਾ ਬਠਿੰਡਿਓਂ ਟੈਕਸੀ ਕਿਰਾਏ ਤੇ ਕਰਕੇ, ਤੇ ਅਸੀਂ ਕਹਿੰਦਾ ਸੁੱਤੇ ਪਏ ਸੀ ਫਲੈਟ ਦੇ ਵਿੱਚ ਤੇ ਸਾਨੂੰ ਜਾ ਕੇ ਕਹਿੰਦਾ ਰੰਗੇ ਹੱਥੀਂ ਫੜ ਲਿਆ। ਕਹਿੰਦਾ ਭਰਾਵਾ ਜਦੋਂ ਉਦੋਂ ਫੜਿਆ ਨਾ, ਕਹਿੰਦਾ ਐਂ ਲਾ ਲਾ ਵੀ ਮੇਰੇ ਬੁੱਲ ਵੀ ਫੜਕਣ, ਮੇਰੇ ਹੱਥ ਵੀ ਕੰਬਣ ਤੇ ਮੇਰੇ ਕਹਿੰਦਾ ਲੱਤਾਂ ਵੀ ਕੰਬਣ। ਕਹਿੰਦਾ ਭਰਾਵਾ ਮੇਰੇ ਤਾਂ ਜਾਨ ਨਿਕਲ ਗਈ ਵੀ ਆਹ ਕੀ ਬਣ ਗਿਆ। ਕਹਿੰਦਾ ਮੈਂ ਭਰਾਵਾ ਉੱਥੇ ਹੱਥ ਜੋੜਨ ਲੱਗ ਗਿਆ ਵੀ ਅੱਜ ਮਾਫ ਕਰ ਦੇ, ਗਾਂਹ ਤੋਂ ਨਹੀਂ ਇਹੋ ਜਿਹਾ ਕਰਦਾ। ਕਹਿੰਦਾ ਭਰਾਵਾ ਮੇਰੀ ਘਰ ਵਾਲੀ ਮੈਨੂੰ ਤਾਂ ਕੁਛ ਨਹੀਂ ਕਿਹਾ ਤੇ ਜਿਹੜੀ ਮੇਰੀ ਸਹੇਲੀ ਸੀ ਕਹਿੰਦਾ ਉਹਦੇ ਬੜੀਆਂ ਚਪੇੜਾਂ ਧਰੀਆਂ ਵੀ ਤੂੰ ਸ਼ਰਮ ਨੂੰ ਹੱਥ ਮਾਰ ਵੀ ਇਹ ਵਿਆਹਿਆ ਵਰਿਆ, ਤੂੰ ਕੁਵਾਰੀ ਆ, ਤੂੰ ਆਪਦਾ ਵਿਆਹ ਕਰਾ ਲਾ, ਤੂੰ ਬਠਿੰਡੇ ਖੇਹ ਖਾਣ ਲਈ ਇੱਥੇ ਚੰਡੀਗੜ੍ਹ ਹੀ ਬੈਠੀ ਆ। ਕਹਿੰਦਾ ਉਹਨੂੰ ਬਹੁਤ ਫੈਂਟਿਆ ਮੇਰੀ ਘਰ ਵਾਲੀ ਨੇ। ਕਹਿੰਦਾ ਭਰਾਵਾ ਉਸ ਤੋਂ ਬਾਅਦ ਮੇਰੀ ਘਰ ਵਾਲੀ ਕਹਿੰਦੀ ਵੀ ਚੱਲ ਬਠਿੰਡੇ, ਵੀ ਆਹ ਜੋੜੇ ਹੱਥ, ਅਸੀਂ ਤੇਰੀਆਂ ਕਮਾਈਆਂ ਤੋਂ ਰੱਜੇ, ਵੀ ਤੂੰ ਚੱਲ ਬਠਿੰਡੇ। ਕਹਿੰਦਾ ਚਲੋ ਬਾਈ ਜੀ ਮੈਂ ਬਠਿੰਡੇ ਆ ਗਿਆ। ਜਿਹੜੇ ਧਾਗੇ ਧੂਗੇ ਕਹਿੰਦਾ ਬੰਨੇ ਸੀ ਮੇਰੀ ਘਰ ਵਾਲੀ ਨੇ ਉਹ ਤੋੜ ਤੋੜ ਕੇ ਸਿੱਟ ਤੇ। ਕਹਿੰਦਾ ਜਿਹੜੀ ਮੇਰੀ ਘਰ ਵਾਲੀ ਸੀ ਉਹ ਰੱਬ ਨੂੰ ਬਹੁਤ ਮੰਨਦੀ ਸੀ, ਮੰਦਰ ਜਾਂਦੀ ਸੀ, ਗੁਰੂ ਘਰ ਜਾਂਦੀ ਸੀ। ਤੇ ਕਹਿੰਦਾ ਮੇਰੀ ਘਰ ਵਾਲੀ ਨੂੰ ਮੇਰੇ ਰਿਸ਼ਤੇਦਾਰਾਂ ਨੇ ਬਹੁਤ ਜ਼ੋਰ ਲਾਇਆ ਵੀ ਤੂੰ ਉਹਨੂੰ ਤਲਾਕ ਦੇ ਦੇ, ਉਹ ਜਨਾਨੀ ਬਾਜ ਆ, ਉਹਨੇ ਕਿੰਨਾ ਕੰਮ ਡਾਊਨ ਕਰਤਾ, ਕਿੰਨਾ ਪੈਸਾ ਖਰਾਬ ਕਰਤਾ। ਕਹਿੰਦਾ ਇੱਥੋਂ ਤੱਕ ਕਿ ਮੇਰੇ ਸਾਲੇ ਵੀ ਕਹਿੰਦੇ ਸਨ ਵੀ ਤੂੰ ਇਸ ਕੰਜਰ ਬੰਦੇ ਨੂੰ ਛੱਡ ਦੇ, ਵੀ ਤੇਰਾ ਕਿਤੇ ਹੋਰ ਵਿਆਹ ਕਰ ਦਾਂਗੇ। ਕਹਿੰਦਾ ਪਰ ਮੇਰੀ ਘਰ ਵਾਲੀ ਇੱਕੋ ਗੱਲ ਕਹਿੰਦੀ ਸੀ ਵੀ ਜਿਹਦੇ ਨਾਲ ਮੈਂ ਲਾਵਾਂ ਲੈ ਲਈਆਂ ਹੁਣ ਇਹਨੂੰ ਤਾਂ ਨਹੀਂ ਮੈਂ ਛੱਡਦੀ, ਭਾਵੇਂ ਚੰਗਾ ਮਾੜਾ ਉਹ ਮੇਰੀ ਕਿਸਮਤ ਆ, ਰਹਿਣਾ ਮੈਂ ਇਹਦੇ ਨਾਲ ਹੀ ਆ। ਹੁਣ ਮੈਂ ਬੱਚੇ ਦੀ ਮਾਂ ਬਣ ਚੁੱਕੀ ਹਾਂ, ਜਿਹਦੇ ਨਾਲ ਮੈਂ ਇੱਕ ਵਾਰੀ ਬਿਸਤਰ ਸਾਂਝਾ ਕਰ ਲਿਆ ਬਸ ਕਰ ਲਿਆ।
ਮੈਂ ਇਹਨੂੰ ਛੱਡਣਾ ਨਹੀਂਗਾ, ਪਰ ਮੈਂ ਇਹਨੂੰ ਸੁਧਾਰਨਾ ਆ। ਕਹਿੰਦਾ ਬਾਈ ਮੇਰੀ ਘਰ ਵਾਲੀ ਇੰਨੀ ਚੰਗੀ ਸੀਗੀ ਕਿ ਉਹਨੇ ਗੁਰੂ ਘਰ ਜਾ ਜਾ ਮੱਥੇ ਟੇਕ ਟੇਕ ਕੇ, ਘਰੇ ਗੁਰਬਾਣੀ ਦਾ ਜਾਪ ਕਰ ਕਰਕੇ, ਹਨਾ। ਤੇ ਕਹਿੰਦਾ ਬਾਈ ਮੈਨੂੰ ਵੀ ਹੌਲੀ ਹੌਲੀ ਆਪਦੇ ਰੰਗ 'ਚ ਰੰਗਣਾ ਸ਼ੁਰੂ ਕਰਤਾ, ਗੁਰੂ ਘਰ ਲੈ ਕੇ ਜਾਣਾ ਸ਼ੁਰੂ ਕਰਤਾ, ਮੰਦਰ ਜਾਣਾ ਸ਼ੁਰੂ ਕਰਤਾ, ਜਿਹੜੇ ਧਾਗੇ ਧੁਗੇ ਸੀ ਮੇਰੇ ਲਾਹ ਤੇ। ਕਹਿੰਦਾ ਵੀ ਹੌਲੀ ਹੌਲੀ ਮੇਰਾ ਧਿਆਨ ਸਹੇਲੀ ਨਾਲ ਟੁੱਟ ਗਿਆ। ਕਹਿੰਦਾ ਹੁਣ ਜਦੋਂ ਮੇਰੀ ਸਹੇਲੀ ਨੇ ਦੇਖਿਆ ਵੀ ਇਹ ਤਾਂ ਹੁਣ ਜਮਾਂ ਹੀ ਮੇਰੇ ਹੱਥੋਂ ਨਿਕਲ ਗਿਆ, ਵੀ ਮੈਨੂੰ ਬਲੌਕ ਕਰਤਾ, ਮੇਰੇ ਨਾਲ ਗੱਲਬਾਤ ਕਰਨੀ ਬੰਦ ਕਰਤੀ, ਕਹਿੰਦਾ ਬਾਈ ਫਿਰ ਉਹਨੇ ਅਸਲੀ ਰੰਗ ਵਿਖਾਉਣੇ ਸ਼ੁਰੂ ਕਰਤੇ। ਕਹਿੰਦਾ ਫਿਰ ਬਾਈ ਉਹਨੇ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ। ਜਿਹੜੇ ਇਕੱਠੇ ਦੀਆਂ ਫੋਟੋਆਂ ਫਾਟੋਆਂ ਸਨ, ਉਹ ਮੇਰੀ ਘਰ ਵਾਲੀ ਨੂੰ ਭੇਜਣੇ ਉਹਨੇ ਸ਼ੁਰੂ ਕਰਤੀਆਂ, ਵੀਡੀਓ ਮੇਰੀ ਘਰ ਵਾਲੀ ਨੂੰ ਭੇਜਣੇ ਸ਼ੁਰੂ ਕਰਤੀਆਂ। ਕਹਿੰਦਾ ਹੁਣ ਮੇਰੀ ਘਰ ਵਾਲੀ ਨੂੰ ਤਾਂ ਸਾਰਾ ਕੁਝ ਪਤਾ ਹੀ ਸੀ ਜਦੋਂ ਉਹਨੇ ਰੰਗੀ ਹੱਥੀਂ ਫੜ ਲਿਆ ਸੀਗਾ। ਕਹਿੰਦਾ ਅੱਗੋਂ ਮੇਰੀ ਘਰ ਵਾਲੀ ਚੰਗੀ ਸੀ, ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਇਹ ਤਾਂ ਮੈਨੂੰ ਸਾਰਾ ਕੁਝ ਪਤਾ ਹੀ ਹੈ, ਵੀ ਤੂੰ ਮੈਨੂੰ ਕੀ ਵਿਖਾਉਣੀ ਹੈ, ਹਨਾ। ਫਿਰ ਉਹ ਕਹਿੰਦੀ ਵੀ ਮੈਂ ਵਾਇਰਲ ਕਰ ਦੂੰਗੀ। ਕਹਿੰਦਾ ਮੇਰੀ ਘਰ ਵਾਲੀ ਨੇ ਉਹਦੇ ਨਾਲ ਗੱਲ ਕੀਤੀ ਵੀ ਤੂੰ ਜਿੱਥੇ ਮਰਜ਼ੀ ਵਾਇਰਲ ਕਰ ਦੇ, ਵੀ ਮੈਂ ਆਪਦੇ ਘਰ ਵਾਲੇ ਨੂੰ ਨਹੀਂ ਛੱਡਣਾ, ਮੈਂ ਇਹਦੇ ਨਾਲ ਲਾਵਾਂ ਲਈਆਂ ਨੇ, ਠੀਕ ਆ, ਠੀਕ ਆ, ਤੇਰੇ ਨਾਲ ਗਲਤ ਹੋ ਗਿਆ, ਕੋਈ ਗੱਲ ਨਹੀਂ, ਬੰਦੇ ਤੋਂ ਗਲਤੀ ਹੋ ਜਾਂਦੀ ਆ, ਪਰ ਤੂੰ ਇਹ ਗੱਲ ਭੁੱਲ ਜਾ ਵੀ ਮੈਂ ਇਹਨੂੰ ਛੱਡ ਦੂੰਗੀ ਤੇ ਤੇਰੇ ਨਾਲ ਵਿਆਹ ਕਰਾ ਲੂਗਾ। ਉਹ ਕਹਿੰਦੀ ਤੂੰ ਜੋ ਕਰਨਾ ਕਰ, ਵੀ ਮੈਂ ਰਹਿਣਾ ਆਪਦੇ ਘਰ ਵਾਲੇ ਨਾਲ, ਅੱਗੇ ਤੂੰ ਸਾਡਾ ਬਹੁਤ ਪੈਸਾ ਖਾ ਗਈ ਹੈ, ਵੀ ਹੁਣ ਹੱਥ ਜੁੜੇ, ਮੇਰੇ ਘਰ ਵਾਲੇ ਦਾ ਖਹਿੜਾ ਛੱਡ ਦੇ। ਕਹਿੰਦਾ ਵੀ ਹੁਣ ਜਿਹਨੇ ਲੱਖਾਂ ਰੁਪਈਆ ਖਾਧਾ ਸੀ ਮੇਰੇ ਕੋਲੋਂ, ਕਹਿੰਦਾ ਹੁਣ ਦਿਲ 'ਚ ਉਹਦੇ ਆਹ ਗੱਲ ਆ ਗਈ ਵੀ ਹੁਣ ਮੈਂ ਕਿੱਧਰ ਜਾਊਂਗੀ, ਵੀ ਮੈਂ ਇੰਨਾ ਰੁਪਈਆ ਖਾਂਦੀ ਸੀ, ਮੈਂ ਤਾਂ ਰਾਣੀ ਸੀ, ਮੈਂ ਚੰਗੀਆਂ ਗੱਡੀਆਂ 'ਚ ਘੁੰਮਦੀ ਸੀ, ਚੰਗੇ ਫਲੈਟ ਸੀ, ਚੰਗੇ ਮੈਂ ਚੰਡੀਗੜ੍ਹ ਘੁੰਮਦੀ ਸੀ, ਚੰਗੇ ਝੂਟੇ ਲੈਂਦੀ ਸੀ, ਹਨਾ। ਕਹਿੰਦਾ ਵੀ ਉਸ ਤੋਂ ਬਾਅਦ ਪਤਾ ਨਹੀਂ ਰੱਬ ਜਾਣੇ ਉਹਦੀ ਤਾਰ ਗੈਂਗਸਟਰ ਬੰਦਿਆਂ ਨਾਲ ਕਿਵੇਂ ਜੁੜੀ, ਕਿਵੇਂ ਨਹੀਂ ਜੁੜੀ, ਕਹਿੰਦਾ ਮਹਾਰਾਜ ਜਾਣੇ ਬਈ। ਕਹਿੰਦਾ ਉਸ ਤੋਂ ਬਾਅਦ ਮਹੀਨੇ ਕੁ ਬਾਅਦ ਮੈਨੂੰ ਗੈਂਗਸਟਰ ਬੰਦੇ ਦੇ ਫੋਨ ਆਉਣੇ ਸ਼ੁਰੂ ਹੋ ਗਏ। ਮੈਨੂੰ ਉਹਨਾਂ ਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਵੀ ਤੇਰੇ ਮੁੰਡੇ ਨੂੰ ਸਕੂਲ 'ਚੋਂ ਕਿਡਨੈਪ ਕਰ ਲਾਂਗੇ, ਤੇਰੀ ਘਰ ਵਾਲੀ ਨੂੰ ਗੋਲੀ ਮਾਰ ਦਾਂਗੇ, ਤੇਰੀ ਗੱਡੀ ਉਡਾ ਦਿਆਂਗੇ, ਜੇ ਕਰ ਦਿਆਂਗੇ, ਉਹ ਕਰ ਦਿਆਂਗੇ। ਕਹਿੰਦਾ ਹੁਣ ਮੈਨੂੰ ਪਤਾ ਸੀਗਾ ਵੀ ਜਿਹੜੀ ਮੇਰੀ ਸਹੇਲੀ ਆ ਉਹ ਮੇਰੀ ਰਗ ਰਗ ਦੀ ਭੇਤਣ ਆ, ਉਹਨੂੰ ਤਾਂ ਮੇਰੇ ਇੱਕ ਇੱਕ ਮਿੰਟ ਦਾ ਪਤਾ ਵੀ ਮੈਂ ਕਰਦਾ ਕੀ ਰਹਿੰਦਾ, ਹਨਾ, ਵੀ ਸਾਰੇ ਦਿਨ 'ਚ ਮੈਂ ਕੀ ਕਰਦਾ, ਕਿਵੇਂ ਕਰਦਾ। ਕਹਿੰਦਾ ਮੇਰੇ ਦਿਲ 'ਚੋਂ ਡਰ ਬਹਿ ਗਿਆ ਵੀ ਉਹ ਮੇਰੀ ਭੇਤਣ ਆ ਤੇ ਉਹਦੀ ਤਾਰ ਇਹਨਾਂ ਨਾਲ ਜੁੜੀ ਆ, ਵੀ ਕੱਲ੍ਹ ਨੂੰ ਕੋਈ ਮੇਰਾ ਨੁਕਸਾਨ ਨਾ ਕਰ ਜਾਣ। ਕਹਿੰਦਾ ਭਰਾਵਾ ਮੈਂ ਬਠਿੰਡਾ ਛੱਡਿਆ ਤੇ ਮੈਂ ਚੰਡੀਗੜ੍ਹ ਸ਼ਿਫਟ ਹੋ ਗਿਆ। ਕਹਿੰਦਾ ਭਰਾਵਾ ਜੋ ਚੰਡੀਗੜ੍ਹ ਜਾ ਕੇ 2-3 ਮਹੀਨੇ ਸੈੱਟ ਸੁੱਟ ਹੋਇਆ, ਉਸ ਤੋਂ ਬਾਅਦ ਮੈਨੂੰ ਕਹਿੰਦਾ ਫਿਰ ਫੋਨ ਆਉਣੇ ਸ਼ੁਰੂ ਹੋ ਗਏ ਵੀ ਜਾਂ ਸਾਨੂੰ ਇੰਨੇ 20 ਲੱਖ ਰੁਪਈਆ ਦੇ ਦੇ ਤੇ ਜਾਂ ਤੈਨੂੰ ਗੋਲੀ ਮਾਰਾਂਗੇ, ਜਾਂ ਤੇਰੇ ਮੁੰਡੇ ਨੂੰ ਮਾਰਾਂਗੇ, ਜਾਂ ਤੇਰੀ ਘਰ ਵਾਲੀ ਨੂੰ ਮਾਰਾਂਗੇ। ਕਹਿੰਦਾ ਭਰਾਵਾ ਉਸ ਤੋਂ ਬਾਅਦ ਮੈਂ ਆਪਦੀ ਘਰ ਵਾਲੀ ਨੂੰ ਦੱਸਿਆ ਵੀ ਆਹ ਗੱਲਬਾਤ ਬਣ ਗਈ। ਕਹਿੰਦਾ ਮੇਰੀ ਘਰ ਵਾਲੀ ਕਹਿੰਦੀ ਵੀ ਲੈ ਸਵਾਦ ਹੋਰ, ਵੀ ਹੁਣ ਲੈਣੇ ਆ ਹੋਰ ਨਜ਼ਾਰੇ। ਕਹਿੰਦਾ ਵੀ ਮੈਂ ਕਿਹਾ ਹੱਥ ਜੋੜੇ ਵੀ ਹੁਣ ਕਰੀਏ ਤੇ ਕੀ ਕਰੀਏ, ਵੀ ਇੱਕੋ ਇੱਕ ਪੁੱਤ, ਜੇ ਕੱਲ੍ਹ ਨੂੰ ਗੋਲੀ ਮਾਰ ਕੇ ਮਰ ਗਏ ਤਾਂ ਵੀ ਆਪਾਂ ਮਰ ਗਏ, ਜੇ ਮੈਨੂੰ ਕੁਛ ਹੋ ਗਿਆ ਤਾਂ ਵੀ ਘਰ ਉੱਜੜ ਜਾਣਾ, ਜੇ ਤੈਨੂੰ ਕੁਛ ਹੋ ਗਿਆ ਤਾਂ ਵੀ ਘਰ ਉੱਜੜ ਜਾਣਾ। ਕਹਿੰਦਾ ਵੀ ਉਸ ਤੋਂ ਬਾਅਦ ਫਿਰ ਮੈਨੂੰ ਆਪਦੇ ਪਰਿਵਾਰ ਦੀ ਟੈਨਸ਼ਨ ਹੋ ਗਈ ਵੀ ਯਾਰ ਵੀ ਇੱਕੋ ਇੱਕ ਪੁੱਤ ਏ, ਹਨਾ, ਵੀ ਅੱਜ ਕੱਲ੍ਹ ਸੁਣੀਦਾ ਵੀ ਫਲਾਣਾ ਫਲਾਣੇ ਨੂੰ ਗੋਲੀਆਂ ਮਾਰ ਗਿਆ, ਫਲਾਣਾ ਫਲਾਣੇ ਨੂੰ ਗੋਲੀਆਂ ਮਾਰ ਗਿਆ, ਵੀ ਬੰਦਾ ਕੁੱਤੇ ਦੀ ਮੌਤ ਮਰ ਜਾਂਦਾ, ਬਣਦਾ ਕੱਖ ਵੀ ਨਹੀਂ। ਕਹਿੰਦਾ ਹੁਣ ਮੈਂ ਜਿੱਥੇ ਚੰਡੀਗੜ੍ਹ ਰਹਿੰਦਾ ਸੀ, ਉਸ ਟਿਕਾਣੇ ਦਾ ਮੇਰੀ ਸਹੇਲੀ ਨੂੰ ਪਤਾ ਲੱਗ ਗਿਆ ਵੀ ਹਾਂ ਇਹ ਉੱਥੇ ਰਹਿੰਦਾ। ਕਹਿੰਦਾ ਭਰਾਵਾ ਉਸ ਤੋਂ ਬਾਅਦ ਮੈਂ ਕੀ ਕੀਤਾ, ਆਪਦਾ ਨੰਬਰ ਬੰਦ ਕੀਤਾ, ਆਪਦੇ ਰਿਸ਼ਤੇਦਾਰਾਂ ਨੂੰ ਬਲੌਕ ਕਰਤਾ, ਸਾਰੇ ਯਾਰ ਮਿੱਤਰਾਂ ਨੂੰ ਬਲੌਕ ਕਰਤਾ। ਉਸ ਤੋਂ ਬਾਅਦ ਮੈਂ ਆਪਦਾ ਇੰਸਟਾ ਅਕਾਊਂਟ ਵੀ ਡਿਲੀਟ ਕਰਤਾ, ਫੇਸਬੁੱਕ ਅਕਾਊਂਟ ਵੀ ਡਿਲੀਟ ਕਰਤਾ। ਕਹਿੰਦਾ ਭਰਾਵਾ ਹੁਣ ਮੈਂ ਨਵਾਂ ਨੰਬਰ ਲਿਆ ਤੇ ਕਹਿੰਦਾ ਭਰਾਵਾ ਹੁਣ ਮੈਂ ਚੰਡੀਗੜ੍ਹ ਵੀ ਛੱਡਤਾ, ਹੁਣ ਮੈਂ ਕਿਸੇ ਹੋਰ ਪਾਸੇ ਲੰਘ ਗਿਆ ਤੇ ਉੱਥੇ ਜਾ ਕੇ ਕਹਿੰਦਾ ਪ੍ਰਾਪਰਟੀ ਦਾ ਕੰਮ ਕਰਦਾ।
ਕਹਿੰਦਾ ਬਈ ਹਜੇ ਵੀ ਮੇਰੀ ਜਾਨ ਨੂੰ ਇੰਨਾ ਕੁ ਖਤਰਾ ਆ ਵੀ ਇਹ ਨਹੀਂ ਪਤਾ ਵੀ ਮੈਂ ਸ਼ਾਮ ਨੂੰ ਘਰੇ ਜਾਣਾ ਜਾਂ ਨਹੀਂ ਜਾਣਾ। ਕਹਿੰਦਾ 24 ਘੰਟੇ ਮੇਰੇ ਦਿਮਾਗ 'ਚ ਇੱਕੋ ਡਰ ਚੱਲਦਾ ਰਹਿੰਦਾ ਵੀ ਪਤਾ ਨਹੀਂ ਕਿਹੜੀ ਗੋਲੀ ਤੇ ਕਿੱਧਰੋਂ ਆ ਵੱਜਣੀ ਆ, ਕਿਉਂਕਿ ਕਹਿੰਦਾ ਵੀ ਉਹ ਕੁੜੀ ਉਹ ਮੇਰੇ ਨਾਲ ਰਹੀ ਸੀ, ਮੈਨੂੰ ਪਤਾ ਸੀ ਵੀ ਉਹ ਕੁੜੀ ਕਿੱਥੋਂ ਤੱਕ ਮਾਰ ਕਰ ਸਕਦੀ ਆ ਤੇ ਕੀ ਕੁਝ ਕਰ ਸਕਦੀ ਆ। ਕਹਿੰਦਾ ਵੀ ਉਦੋਂ ਮੈਂ ਪਿਆਰ 'ਚ ਅੰਨ੍ਹਾ ਹੋਇਆ, ਉਹਨੂੰ ਸਾਰਾ ਕੁਝ ਦੱਸੀ ਗਿਆ, ਪੈਸਾ ਧੇਲਾ A to Z ਸਾਰੇ ਭੇਤ ਦਿੱਤੀ ਗਿਆ। ਕਹਿੰਦਾ ਵੀ ਹੁਣ ਉਹ ਭੇਤਣ ਆ ਤੇ ਤੁਹਾਨੂੰ ਪਤਾ ਭੇਤੀ ਬੰਦਾ ਲੰਕਾ ਢਾਹ ਦਿੰਦਾ ਹੁੰਦਾ। 30-35 ਲੱਖ ਦਾ ਨੁਕਸਾਨ ਵੀ ਹੋ ਗਿਆ ਉਸ ਕੁੜੀ ਪਿੱਛੇ, ਉਹਨੂੰ ਖਵਾ ਵੀ ਦਿੱਤਾ 30-35 ਲੱਖ ਰੁਪਈਆ। ਤੇ ਕਹਿੰਦਾ ਹੁਣ ਜਾਨ ਵੀ ਆਪਦੀ ਤਲੀ ਤੇ ਧਰ ਲਈ ਵੀ ਕਿਤੇ ਕਿਹੜੀ ਗੋਲੀ ਕਦੋਂ ਕਿੱਧਰੋਂ ਆ ਕੇ ਵੱਜ ਜਾਣੀ ਹੈ। ਬਾਈ ਕਹਿੰਦਾ ਮੇਰੇ ਨਾਲ ਤਾਂ ਜੋ ਹੋਣਾ ਸੀ ਹੋ ਗਿਆ, ਜਾਂ ਜਿਹੜੇ ਦੌਰ 'ਚੋਂ ਮੈਂ ਲੰਘ ਰਿਹਾ ਉਹ ਮੈਨੂੰ ਪਤਾ। ਕਹਿੰਦਾ ਵੀ ਇਹ ਮੇਰੀ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਪਹੁੰਚਾਈ, ਲੋਕਾਂ ਸਾਹਮਣੇ ਜ਼ਰੂਰ ਲਿਆਈ ਵੀ ਕੋਈ ਹੋਰ ਨਾ ਇਸ ਚੱਕਰ 'ਚ ਪੈ ਜੇ, ਵੀ ਕਿਸੇ ਜਨਾਨੀ ਪਿੱਛੇ ਲੱਗ ਕੇ ਕੋਈ ਬੰਦਾ ਆਪਦਾ ਘਰ ਪੱਟ ਲਏ ਜਾਂ ਆਪਦੀ ਘਰਵਾਲੀ ਨੂੰ ਧੋਖਾ ਦੇਈ ਜਾਵੇ। ਤੇ ਮੁੜ ਕੇ ਕਈ ਕੁੜੀਆਂ ਜਦੋਂ ਅੱਡ ਹੁੰਦੀਆਂ ਨੇ ਮੁੰਡਿਆਂ ਨਾਲੋਂ, ਫਿਰ ਉਹ ਪਤਾ ਨਹੀਂ ਕਿਹੜੀ ਹੱਦ ਤੱਕ ਗਿਰ ਜਾਂਦੀਆਂ ਨੇ, ਬੰਦਾ ਸੋਚ ਵੀ ਨਹੀਂ ਸਕਦਾ। ਕਹਿੰਦਾ ਭਰਾਵਾ ਹੁਣ ਉਹ ਗੈਂਗਸਟਰਾਂ ਨਾਲ ਤਾਰਾਂ ਜੋੜੀ ਬੈਠੀ ਆ ਤੇ ਗੈਂਗਸਟਰ ਕਹਿੰਦਾ ਮੈਨੂੰ ਧਮਕੀ ਦਿੰਦਾ, ਕਹਿੰਦਾ ਹੁਣ ਜਦੋਂ ਦਾ ਮੈਂ ਨੰਬਰ ਚੇਂਜ ਕਰਿਆ ਉਦੋਂ ਤੋਂ ਬਾਅਦ ਮੈਨੂੰ ਕੋਈ ਫੋਨ ਨਹੀਂ ਆਇਆ। ਇਸ ਕਰਕੇ ਭਰਾਵੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੁਛ ਵੀ ਹੋ ਸਕਦਾ ਜੇ, ਕੁਛ ਵੀ ਹੋ ਸਕਦਾ, ਕਿਉਂਕਿ ਆਪਾਂ ਕਿੰਨੀਆਂ ਖਬਰਾਂ ਦੇਖਦੇ ਹਾਂ ਕਿ ਕੌਣ ਕਿਹਨੂੰ ਮੋਟਰਸਾਈਕਲ ਤੇ ਜਾਂਦੇ ਨੂੰ ਗੋਲੀ ਮਾਰ ਗਿਆ, ਕੌਣ ਕਿਹਨੂੰ ਗੋਲੀ ਮਾਰ ਗਿਆ, ਹਨਾ। ਤੇ ਬਹੁਤ ਸਾਰੇ ਕੇਸ ਇਹੋ ਜਿਹੇ ਵੀ ਪੰਜਾਬ ਦੇ ਵਿੱਚ ਹੋਏ ਨੇ ਜਿਹੜੇ ਕਿ ਪਹਿਲਾਂ ਉਹ ਕੁੜੀਆਂ ਮੁੰਡਿਆਂ ਨਾਲ ਰਹਿੰਦੀਆਂ ਸੀ, ਜਦੋਂ ਉਹ ਅੱਡ ਹੋਈਆਂ ਫਿਰ ਉਹਨਾਂ ਨੇ ਚੰਗੇ ਮਾੜੇ ਬੰਦਿਆਂ ਨਾਲ ਰਲ ਕੇ ਉਹ ਮੁੰਡਿਆਂ ਦੇ ਗੋਲੀਆਂ ਵੀ ਮਰਾਈਆਂ ਨੇ। ਇਸ ਕਰਕੇ ਸੁਚੇਤ ਜ਼ਰੂਰ ਹੋਵੋ, ਇਹੋ ਜਿਹੇ ਕੰਮਾਂ ਦਾ ਖਹਿੜਾ ਛੱਡ ਦਿਓ, ਕਿਸੇ ਨੂੰ ਆਪਦਾ ਇੰਨਾ ਵੀ ਭੇਤ ਨਾ ਦਿਓ ਕਿ ਬਾਅਦ 'ਚ ਅਗਲਾ ਤੁਹਾਡੀ ਜਾਨ ਦਾ ਦੁਸ਼ਮਣ ਬਣ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।